ਉਹ ਭਾਜੀ ਵਿਆਹ ਆ ਗਿਆ, ਵਿਆਹ ਆ ਗਿਆ ਸਾਡੇ ਘਰ, ਭਾਜੀ ਵਿਆਹ ਆ ਗਿਆ।
ਉਹ ਭਾਜੀ, ਇਹ ਤਾਂ ਬਹੁਤ ਚੰਗੀ ਗੱਲ ਆ। ਹੁਣ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ Matu Shree Dastar ਨੇ ਭਰਨੀਆਂ ਨੇ।
ਅੱਛਾ, ਆਹ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਪਟਾਕਾ ਇਹੀ ਪਾਤਾ ਆ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 7-700 ਰੁਪਏ ਦੇ ਸੂਟ, ਇੱਥੇ ਕਰਤੇ ਆ 700 ਦੇ ਦੋ, ਮਤਲਬ 350 ਰੁਪਏ ਦਾ ਸੂਟ ਦੇ ਦੇਣਾ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ।
ਆ ਲੋ, ਇੱਕ ਤੁਹਾਨੂੰ ਹੋਰ ਆਈਟਮ ਦਿਖਾਉਨੇ ਆ। ਥ੍ਰੈਡ ਦਾ ਕੰਮ ਰਹੂਗਾ ਜੀ, ਪਿਓਰ ਮਸਲੀਨ ਦਾ ਫੈਬਰਿਕ ਲੱਗਿਆ ਹੋਇਆ, ਪਿਓਰ ਦਾ ਦੁਪੱਟਾ, 1500-1600 ਵਾਲਾ ਸੂਟ 650 ਦਾ।
ਓਏ ਆ ਜਾਓ ਲੋਕੋ, ਫਾਇਦੇ ਬਹੁਤ ਹੋ ਰਹੇ ਆ। ਆਹ ਦੇਖੋ, ਜਿਹੜੇ 2-2000 ਰੁਪਏ ਦੇ ਲੈਂਦੇ ਹੋ ਬਾਜ਼ਾਰ 'ਚ, ਇੱਥੇ 1500 ਦੇ ਦੋ ਕਰਤੇ ਆ। ਚਾਹੇ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ ਤੁਸੀਂ, ਚਾਹੇ ਤੁਸੀਂ ਲੈਣਾ ਮਿਡਲ ਲਈ, ਚਾਹੇ ਬਜ਼ੁਰਗਾਂ ਲਈ ਲੈਣਾ, ਗੱਲਾਂ ਐਵੇਂ ਨਹੀਂ ਕਰਦੇ, ਰੇਟ ਲਿਖ ਲਿਖ ਕੇ ਲਾਤੇ ਆ। 750 ਰੁਪਏ ਦਾ ਸੂਟ ਅਸੀਂ ਦਵਾਂਗੇ। ਇਹ ਵੀ ਫਰੰਟ ਕਿੰਨੇ ਸੋਹਣੇ ਆ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ। ਇਹਨਾਂ ਚੀਜ਼ਾਂ 'ਚ ਵੀ ਫਾਇਦੇ ਕਰਤੇ ਆ। ਬਾਜ਼ਾਰ ਦਾ ਰੇਟ 2500 ਰੁਪਈਆ, ਇਹ ਤੁਹਾਨੂੰ ਅਸੀਂ ਦੇਣਾ ਸਿਰਫ 1000 ਰੁਪਏ ਦਾ। ਦਿੱਲੀ ਬੰਬੇ ਵਾਲੇ ਮਾਡਰਨ ਵਾਲੇ ਲਹਿੰਗੇ, ਆ ਲਹਿੰਗੇ ਵੀ ਤੁਹਾਨੂੰ ਅਸੀਂ ਇਦਾਂ ਦੇ ਲੈ ਕੇ ਦੇ ਦੇਣੇ ਆ। ਆ ਤੁਸੀਂ ਲੈਣੀਆਂ ਡਰੈਸ ਇਦਾਂ ਹੀ ਲੈਣੀ ਆ। ਆਹ ਦੇਖੋ, ਜੇ ਹਨਾ ਆਪਾਂ ਰੇਟ ਦੀ ਗੱਲ ਕਰ ਲਈਏ, ਬਾਜ਼ਾਰ 'ਚ ਇਹ 15-16 ਹਜ਼ਾਰ ਰੁਪਏ ਦੀ ਆ ਡਰੈਸ, ਅਸੀਂ ਤੁਹਾਨੂੰ 6000 6200 ਰੁਪਏ ਦੀ ਦੇ ਦੇਣੀ ਆ। ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ, 10-10 12-12 ਹਜ਼ਾਰ 'ਚ ਇਦਾਂ ਦੇ ਲਹਿੰਗੇ ਦਵਾਂਗੇ।
ਆ ਲੋ ਭਾਜੀ, ਆਉਣਾ ਹੀ ਆ ਲੋਕਾਂ ਨੇ। ਸਾਡੇ ਰੇਟ ਬਾਜ਼ਾਰ ਨਾਲੋਂ ਅੱਧੇ ਆ ਅੱਧੇ। ਤੇ ਚੀਜ਼ਾਂ ਦੇਖੋ, 3-3 4-4 ਹਜ਼ਾਰ ਵਾਲੇ ਸੂਟ ਆ, ਇਹ ਤੁਹਾਨੂੰ ਮਿੱਟੀ ਦੇ ਭਾਅ ਉਹੀ 2000 2500।
ਤਾਂ Matu Shree Dastar ਖੁਸ਼ੀਆਂ ਭਰ ਰਿਹਾ ਆ। ਜਿਹੜਾ ਬਾਜ਼ਾਰ 'ਚ ਦਾਜ ਬੀੜ ਦਾ ਤੁਸੀਂ 1 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ 40,000 'ਚ ਦੇ ਰਹੇ ਆ। 60-60 ਹਜ਼ਾਰ ਰੁਪਇਆ ਤੁਹਾਡਾ ਬਚ ਰਿਹਾ। ਜਦੋਂ ਤੁਸੀਂ Baghapurana ਬੱਸ ਸਟੈਂਡ ਤੇ ਆਉਂਦੇ ਹੋ, ਉੱਥੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਆਹ ਜਿਹੜੇ ਕੋਟ ਪੈਂਟ ਬਾਜ਼ਾਰ 'ਚ 2 ਪੀਸ ਤੁਸੀਂ 12-12 ਹਜ਼ਾਰ ਦੇ ਲੈਂਦੇ ਹੋ, 14-14 ਹਜ਼ਾਰ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਲੈ ਜਾਓ। ਆਹ 3 ਪੀਸ ਕੋਟ ਪੈਂਟ ਆ, 15,000, 17,000, 18-18 ਹਜ਼ਾਰ ਰੁਪਇਆ ਰੇਟ ਬਾਜ਼ਾਰ 'ਚ, ਸਾਡੇ ਕੋਲੋਂ 3760 'ਚ ਲੈ ਜਾਓ ਸਿਲਾਈ ਕਰਕੇ। ਕੁੜਤਾ ਪਜਾਮਾ ਬਾਜ਼ਾਰ 'ਚ 3000 ਰੁਪਏ ਦਾ ਮਿਲਦਾ, ਅਸੀਂ ਤੁਹਾਨੂੰ 1400 ਰੁਪਏ 'ਚ ਦਵਾਂਗੇ ਸਿਲਾਈ ਕਰਕੇ। ਆਹ ਸੂਟ ਚੈੱਕ ਕਰ ਲਓ, ਸਾਰਾ ਘੇਰਾ ਦੇਖੋ, ਫਰੰਟ ਦੇਖੋ, ਦੁਪੱਟੇ ਦੇ ਬਣਿਆ ਜਾਲ ਦੇਖੋ। 5500 ਰੁਪਈਆ ਬਾਜ਼ਾਰ ਦਾ ਰੇਟ ਆ, ਅਸੀਂ ਤੁਹਾਨੂੰ ਦੇਣਾ ਸਿਰਫ 2750 ਰੁਪਏ ਦਾ, 2750 ਦਾ ਸੂਟ ਆ। ਦੇਖੋ, ਉਹ ਭਾਜੀ ਵਿਆਹ ਆ ਗਿਆ, ਵਿਆਹ ਆ ਗਿਆ ਸਾਡੇ ਘਰ, ਭਾਜੀ ਵਿਆਹ ਆ ਗਿਆ।
ਉਹ ਭਾਜੀ, ਇਹ ਤਾਂ ਬਹੁਤ ਚੰਗੀ ਗੱਲ ਆ। ਹੁਣ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ Matu Shree Dastar ਨੇ ਭਰਨੀਆਂ ਨੇ।
ਅੱਛਾ, ਉਹ ਖੁਸ਼ੀਆਂ ਕਿੱਦਾਂ ਭਰਨੀਆਂ ਭਾਜੀ, ਉਹ ਵੀ ਦੱਸ ਦਿਓ ਨਾ।
ਨਹੀਂ, ਖੁਸ਼ੀਆਂ ਤੁਹਾਨੂੰ ਦੱਸ ਦਿਆਂ ਜੋ ਖੁਸ਼ੀਆਂ ਕਿੱਦਾਂ ਭਰਨੀਆਂ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਕੱਪੜਾ ਲੈਣਾ ਲੱਖ ਰੁਪਏ ਦਾ, ਉਹ ਇੱਥੇ ਦੇ ਦੇਣਾ ਆਪਾਂ 40,000 ਰੁਪਏ ਦਾ। ਹੁਣ ਦੱਸੋ ਤੁਸੀਂ ਖੁਸ਼ੀਆਂ ਭਰਦੇ ਆ ਕਿ ਨਹੀਂ ਭਰਦੇਗੇ?
ਵਾਕਈ ਵੀ ਇਹ ਤਾਂ Matu Shree Dastar ਖੁਸ਼ੀਆਂ ਭਰ ਰਿਹਾ ਆ। ਜਿਹੜਾ ਬਾਜ਼ਾਰ 'ਚ ਦਾਜ ਬੀੜ ਦਾ ਤੁਸੀਂ 1 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ 40,000 'ਚ ਦੇ ਰਹੇ ਆ। 60-60 ਹਜ਼ਾਰ ਰੁਪਇਆ ਤੁਹਾਡਾ ਬਚ ਰਿਹਾ। ਬਾਈ ਜੀ ਵੈਰਾਈਟੀਆਂ ਦਿਖਾਓ, ਭੇਦ ਖੋਲ ਦਿਓ, ਜਿਹੜੀ ਬਾਜ਼ਾਰ 'ਚ ਲੁੱਟ ਹੁੰਦੀ ਆ ਬੰਦ ਕਰ ਦਿਓ, ਲੋਕਾਂ ਦੇ ਫਾਇਦੇ ਕਰ ਦਿਓ ਅੱਜ।
ਆਹ ਦੇਖੋ ਜੀ, 650 700 ਰੁਪਏ ਵਾਲਾ ਸੂਟ ਆ, ਇਹ ਤੁਹਾਨੂੰ ਦੇ ਦੇਣਾ 350 ਰੁਪਏ ਦਾ ਮਿੱਟੀ ਦੇ ਭਾਅ।
350 ਦੇ ਦੋਗੇ?
ਹਾਂਜੀ, 350।
ਆਹ ਦੇਖੋ ਜੀ, ਆਹ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਪਟਾਕਾ ਇਹੀ ਪਾਤਾ ਆ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 7-700 ਰੁਪਏ ਦੇ ਸੂਟ, ਇੱਥੇ ਕਰਤੇ ਆ 700 ਦੇ ਦੋ, ਮਤਲਬ 350 ਰੁਪਏ ਦਾ ਸੂਟ ਦੇ ਦੇਣਾ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ।
ਆ ਲੋ, ਇੱਕ ਤੁਹਾਨੂੰ ਹੋਰ ਆਈਟਮ ਦਿਖਾਉਨੇ ਆ। ਥ੍ਰੈਡ ਦਾ ਕੰਮ ਰਹੂਗਾ ਜੀ, ਪਿਓਰ ਮਸਲੀਨ ਦਾ ਫੈਬਰਿਕ ਲੱਗਿਆ ਹੋਇਆ, ਪਿਓਰ ਦਾ ਦੁਪੱਟਾ, 1500 1600 ਵਾਲਾ ਸੂਟ 650 ਦਾ।
ਲਓ ਜੀ, ਹੁਣ 16 1600, 17 1700 ਰੁਪਈਆ ਲਾਉਣ ਦੀ ਲੋੜ ਨਹੀਂ। 16 16, 17 1700 ਦੇ ਸੂਟ ਵੀ 650 ਦੇ ਵਿੱਚ ਕਰਤੇ ਆ। ਓਏ ਆ ਜਾਓ ਲੋਕੋ, ਫਾਇਦੇ ਬਹੁਤ ਹੋ ਰਹੇ ਆ। ਆਹ ਦੇਖੋ, ਜਿਹੜੇ 2-2000 ਰੁਪਏ ਦੇ ਲੈਂਦੇ ਹੋ ਬਾਜ਼ਾਰ 'ਚ, ਇੱਥੇ 1500 ਦੇ ਦੋ ਕਰਤੇ ਆ, ਮਤਲਬ 750 ਰੁਪਏ ਦਾ ਸੂਟ। ਆ ਵੀ ਤੁਹਾਨੂੰ 750 ਰੁਪਏ ਦਾ ਸੂਟ ਦੇਣਾ। ਚਾਹੇ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ ਤੁਸੀਂ, ਚਾਹੇ ਤੁਸੀਂ ਲੈਣਾ ਮਿਡਲ ਲਈ, ਚਾਹੇ ਬਜ਼ੁਰਗਾਂ ਲਈ ਲੈਣਾ, ਗੱਲਾਂ ਐਵੇਂ ਨਹੀਂ ਕਰਦੇ, ਰੇਟ ਲਿਖ ਲਿਖ ਕੇ ਲਾਤੇ ਆ। 750 ਰੁਪਏ ਦਾ ਸੂਟ ਅਸੀਂ ਦਵਾਂਗੇ ਇਹ ਵੀ।
ਆ ਲੋ, ਆਹ ਚੀਜ਼ ਦਿਖਾਉਨੇ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਆਈਟਮ ਆ, thread work, hand work mix ਰਹੂਗਾ ਤੇ ਰੇਂਜ ਦੇਖੋ, ਰੇਂਜ ਬਹੁਤ ਹੀ ਪਿਆਰੀ ਆ, ਇਹ ਵੀ 750 ਜੀ।
ਲੈ ਜਾਓ ਜੀ, ਲੈ ਜਾਓ, 1500 ਦੇ ਦੋ ਲੈ ਜਾਓ। ਆ ਵੀ 750 ਦਾ, ਮਤਲਬ 750 ਦੇ ਵਿੱਚ ਨਾ ਨੇਰੀ ਲਿਆਈ ਪਈ ਆ।
ਪੂਰੀ ਨੇਰੀ ਲਾਤੀ ਜੀ ਪੂਰੀ। ਆਹ ਦੇਖੋ, ਆਹ ਕਮਾਲ ਵਾਲੀਆਂ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਲੱਭਣੀਆਂ ਨਹੀਂ ਤੁਹਾਨੂੰ, ਇਹ ਵੀ ਵਿੱਚ ਹੀ ਆ, ਬਸ ਓਨੀ ਕੁ ਰੇਂਜ ਦੇ ਵਿੱਚ ਹੀ ਆ ਜਾਣਗੀਆਂ ਸਾਰੀਆਂ ਆਈਟਮਾਂ।
ਆਹ ਦੇਖੋ ਜੀ, ਫਰੰਟ ਕਿੰਨੇ ਸੋਹਣੇ ਆ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ। ਇਹਨਾਂ ਚੀਜ਼ਾਂ 'ਚ ਵੀ ਫਾਇਦੇ ਕਰਤੇ ਆ। ਬਾਜ਼ਾਰ ਦਾ ਰੇਟ 2500 ਰੁਪਈਆ, ਇਹ ਤੁਹਾਨੂੰ ਅਸੀਂ ਦੇਣਾ ਸਿਰਫ 1000 ਰੁਪਏ ਦਾ। ਆ ਵੀ ਤੁਹਾਨੂੰ ਅਸੀਂ ਦੇਣਾ ਸਿਰਫ 1000 ਦਾ, ਮਤਲਬ 25 2500 ਵਾਲੇ ਸੂਟ 1000 1000 ਰੁਪਏ ਦੇ ਵਿੱਚ ਕਰਤੇ ਆ। ਜੇ ਡਿਜ਼ਾਈਨਾਂ ਦੀ ਗੱਲ ਕਰ ਲਈਏ, ਆਹ ਦੇਖੋ, ਸਾਰੇ ਫਰੰਟ ਦੇਖੋ, ਘੇਰੇ ਦੇਖੋ, ਬਾਹਾਂ ਦੇ ਕੰਮ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ। 27 2800 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਲੈਣਾ, ਅਸੀਂ ਦਵਾਂਗੇ 1275 ਰੁਪਏ ਦਾ। ਰੇਟ ਕੱਲੇ ਕੱਲੇ ਸੂਟ ਦੇ ਉੱਤੇ ਲਿਖ ਲਿਖ ਕੇ ਲਾਤਾ। ਲੁੱਟ ਹੁੰਦੀ ਨਹੀਂ, ਸਿਰਫ ਤੇ ਸਿਰਫ ਫਾਇਦੇ ਹੋਣੇ ਆ। ਭਾਵੇਂ ਤੁਹਾਡੇ ਘਰ 'ਚ ਵਿਆਹ ਆ ਗਿਆ, ਭਾਵੇਂ ਪਾਰਟੀ ਆ ਗਈ, ਭਾਵੇਂ ਜਾਗੋ ਆ ਗਈ, ਚਾਹੇ ਆ ਗਈ ਬਰਥਡੇ ਪਾਰਟੀ, ਚਾਹੇ ਆ ਗਈ ਐਨੀਵਰਸਰੀ, ਹੁਣ ਖੁਸ਼ੀਆਂ Matu Shree Dastar ਨੇ ਭਰ ਦੇਣੀਆਂ ਆ ਹਰ ਕਿਸੇ ਲਈ। ਸੋਹਣੇ ਸੋਹਣੇ ਸੂਟ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਤੁਸੀਂ ਮਿਡਲ ਕਲਾਸ ਹੋ, ਰਾਇਲ ਕਲਾਸ ਹੋ, ਜਿੱਦਾਂ ਦਾ ਕੱਪੜਾ ਤੁਹਾਨੂੰ ਚਾਹੀਦਾ ਉਦਾਂ ਦਾ ਤੁਹਾਡੇ ਬਜਟ ਅਨੁਸਾਰ ਮਿਲਦਾ। ਇਹ ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿੱਥੇ 100 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, 30 35 ਹਜ਼ਾਰ ਤੱਕ ਜਿੰਨੀ ਵੈਰਾਈਟੀ ਤੁਸੀਂ ਲੈਣੀ ਲੈ ਜਾਓ। ਫਿਰ ਇਹ ਵੱਡੇ ਹੋ ਰਹੇ ਆ। ਦੇਖੋ, ਕੱਪੜਾ ਅਸੀਂ ਸਸਤਾ ਦੇ ਰਹੇ ਆ। ਤੁਸੀਂ ਬੱਸ 'ਚ ਵੀ ਆਉਣਾ, ਟੈਂਪੂ 'ਚ ਆਉਣਾ, ਜਿੱਦਾਂ ਮਰਜ਼ੀ ਆ ਜਾਓ। ਜਦੋਂ ਤੁਸੀਂ Baghapurana ਬੱਸ ਸਟੈਂਡ ਤੇ ਆਉਂਦੇ ਹੋ, ਉੱਥੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਰਿਕਸ਼ੇ ਤੋਂ 1 ਰੁਪਈਆ ਰਿਕਸ਼ੇ ਵਾਲੇ ਨੇ ਤੁਹਾਡੇ ਤੋਂ ਨਹੀਂ ਲੈਣਾ। ਫ੍ਰੀ ਦੇ ਵਿੱਚ ਰਿਕਸ਼ੇ 'ਚ ਬਹਿ ਕੇ ਆ ਜਾਓ, ਫ੍ਰੀ 'ਚ ਬਹਿ ਕੇ ਚੱਲ ਜਾਓ, ਮਤਲਬ ਸਰਵਿਸ ਵੀ ਤੁਹਾਨੂੰ ਫ੍ਰੀ ਕਰਤੀ ਆ। ਹੁਣ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ।
ਕਿੰਨਾ ਵੱਡਾ ਰਸ਼ ਆ, ਲੋਕ ਦੂਰੋਂ ਦੂਰੋਂ ਆ ਗਏ। ਲੋਕ ਆਏ ਕਿਉਂ ਇੰਨੀ ਦੂਰੋਂ? ਕਿਉਂਕਿ ਲੋਕਾਂ ਦੇ ਫਾਇਦੇ ਹੁੰਦੇ ਆ। ਬਾਹਰ ਦੇਖੋ ਖੁੱਲੀ ਡੁੱਲੀ ਪਾਰਕਿੰਗ ਆ, ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਆ, ਫੋਰਚੂਨਰਾਂ, ਕਾਰਾਂ, ਥਾਰਾਂ, ਜੀਪਾਂ, ਮਰੂਤੀ, ਅਲਟੋ, ਸਕੋਰਪੀਓ ਵੀ ਖੜੀ ਆ। ਦੇਖੋ ਪਰੇ ਦੇਖੋ ਮੋਟਰਸਾਈਕਲਾਂ ਦਾ ਕਿੰਨਾ ਵੱਡਾ ਰਸ਼ ਆ। ਉਹ ਲੋਕਾਂ ਕੋਲ ਜਿਹੜਾ ਵੀ ਸਾਧਨ ਆ, ਲੋਕੀ ਆਈ ਜਾਂਦੇ ਆ ਤੇ ਜਾਈ ਜਾਂਦੇ ਆ। ਆਉਂਦੇ ਕਿਉਂ ਆ? ਇਸ ਕਰਕੇ ਜਿਹੜਾ ਬਾਜ਼ਾਰ 'ਚ 3500 ਦਾ ਸੂਟ ਆ, ਇਹ ਅਸੀਂ ਤੁਹਾਨੂੰ ਦੇ ਰਹੇ ਆ 1750 ਰੁਪਏ ਦਾ। ਦੁਪੱਟਾ ਵੀ ਨਾਲ ਬੜਾ ਸੋਹਣਾ ਆ। ਇਸ ਲਈ ਲੋਕੀ ਆ ਰਹੇ ਆ, ਫਾਇਦੇ ਲੈ ਕੇ ਜਾ ਰਹੇ ਆ।
ਆ ਲੋ ਭਾਜੀ, ਆਉਣਾ ਹੀ ਆ ਲੋਕਾਂ ਨੇ। ਸਾਡੇ ਰੇਟ ਬਾਜ਼ਾਰ ਨਾਲੋਂ ਅੱਧੇ ਆ ਅੱਧੇ। ਤੇ ਚੀਜ਼ਾਂ ਦੇਖੋ, 3-3 4-4 ਹਜ਼ਾਰ ਵਾਲੇ ਸੂਟ ਆ, ਇਹ ਤੁਹਾਨੂੰ ਮਿੱਟੀ ਦੇ ਭਾਅ ਉਹੀ 2000 2500। ਬਹੁਤ ਸੋਹਣੀਆਂ ਚੀਜ਼ਾਂ।
ਆਹ ਦੇਖੋ ਜੀ, ਰੰਗ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਇੱਕ ਤੋਂ ਇੱਕ ਚੜ੍ਹ ਕੇ ਸੂਟ ਆ। ਹੋਰ ਪਾਸੇ ਜਾਇਓ ਨਾ, ਲੁੱਟ ਆਪਣੀ ਕਰਾਇਓ ਨਾ। ਜਿਹੜੇ ਲੋਕੀ ਕਹਿੰਦੇ ਜੀ ਅਸੀਂ ਤਾਂ 15-15 ਸਾਲ ਤੋਂ ਉਸ ਹੀ ਦੁਕਾਨ ਤੇ ਜਾਂਦੇ, ਉਸ ਹੀ ਸ਼ੋਰੂਮ ਤੇ ਜਾਂਦੇ ਆ, ਇੱਕ ਵਾਰੀ ਮੇਰੇ ਕਹੇ ਤੇ ਆ ਜਾਓ। ਇੱਕ ਵਾਰੀ ਤੁਸੀਂ ਆਉਣਾ, ਫਿਰ ਬਾਰ-ਬਾਰ ਤੁਸੀਂ ਇੱਥੇ ਹੀ ਆਉਣਾ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਬਾਹਰਲੇ ਮੁਲਕਾਂ 'ਚ ਸਾਡੀ ਵੀਡੀਓ ਦੇਖ ਰਹੇ ਆ, ਤੁਸੀਂ ਵੀ ਜਦੋਂ ਪੰਜਾਬ ਆਉਣਾ, 2 ਦਿਨ ਦਾ ਟਾਈਮ ਕੱਢ ਕੇ ਆਇਓ ਵੀ Matu Shree Dastar ਬਾਘੇਪੁਰਾਣੇ ਜਾਣਾ। ਜੇ ਤੁਸੀਂ ਬਿਜ਼ੀ ਹੋ, ਨਹੀਂ ਆ ਸਕਦੇ, ਅਰਜੈਂਟ ਕੱਪੜੇ ਚਾਹੀਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਲਾ ਦਿਓ, ਤਾਈਆਂ, ਚਾਚੀਆਂ, ਭਤੀਜੀਆਂ, ਭਾਣਜਿਆਂ ਨੂੰ, ਉਹਨਾਂ ਨੂੰ ਕਹਿ ਦਿਓ ਵੀ ਬਾਘੇਪੁਰਾਣੇ ਜਾਓ ਭਾਈ ਗੱਡੀ ਚੱਕ ਕੇ, ਖਰਚਾ ਵਰਚਾ ਅਸੀਂ ਕਰ ਦਿਆਂਗੇ, ਸਾਨੂੰ ਸ਼ਾਪਿੰਗ ਕਰਾ ਦਿਓ। ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਸਾਰੀਆਂ ਹੀ ਤੁਹਾਨੂੰ ਫੈਸਿਲਿਟੀਆਂ ਦੇਤੀਆਂ। ਆਹ ਸੂਟ ਚੈੱਕ ਕਰ ਲਓ, ਸਾਰਾ ਘੇਰਾ ਦੇਖੋ, ਫਰੰਟ ਦੇਖੋ, ਦੁਪੱਟੇ ਦੇ ਬਣਿਆ ਜਾਲ ਦੇਖੋ। 5500 ਰੁਪਈਆ ਬਾਜ਼ਾਰ ਦਾ ਰੇਟ ਆ, ਅਸੀਂ ਤੁਹਾਨੂੰ ਦੇਣਾ ਸਿਰਫ 2750 ਰੁਪਏ ਦਾ, 2750 ਦਾ ਸੂਟ ਆ। ਦੇਖੋ ਇੱਥੇ ਆਉਣ ਦਾ ਫਾਇਦਾ ਕੀ, ਭਾਵੇਂ ਨਿਆਣਾ ਆਵੇ ਸਿਆਣਾ ਆ ਜਾਵੇ, ਲੁੱਟ ਨਹੀਂ ਹੁੰਦੀ। ਸੂਟਾਂ ਦੇ ਰੇਟ ਲਿਖ ਕੇ ਲਾਏ ਆ, ਫਾਇਦੇ ਆ। ਨਹੀਂ ਤਾਂ ਤੁਸੀਂ ਹੋਰ ਦੁਕਾਨਾਂ ਤੇ ਜਾਂਦੇ ਆ, ਅਗਲੇ ਕਹਿੰਦੇ ਆ 5000, ਫੇਰ ਤੁਸੀਂ ਨੈਗੋਸ਼ੀਏਸ਼ਨ ਕਰਕੇ 4000 ਦਿਓਨੇ ਉਹ, ਪਰ ਹੈ ਹੀ ਸੂਟ 2750 ਰੁਪਏ ਦਾ ਆ ਵੀ ਲੈ ਜਾਓ, 2750 ਰੁਪਏ ਦਾ ਆ ਵੀ ਸੂਟ।
ਆ ਲੋ, ਇਸ ਤੋਂ ਬਾਅਦ ਆਹ ਆਈਟਮ ਦੇਖੋ, ਬਹੁਤ ਹੀ ਪਿਆਰਾ ਕਲਰ ਆ। ਆਈਟਮ ਦੇਖੋ ਕਿੰਨੀ ਪਿਆਰੀ ਆ। ਹੈਂਡ ਵਰਕ ਦਾ ਕੰਮ ਰਹੂਗਾ ਜੀ ਉੱਪਰ, ਤੇ ਉੱਪਰ ਥੋੜਾ ਥੋੜਾ ਦਬਕੇ ਦਾ ਕੰਮ ਆ। ਪਿਓਰ ਨੈਚੁਰਲ ਕਰੇਵ ਆ, ਬਾਜੂ ਤੇ ਵਰਕ, ਸਲਵਾਰ ਤੇ ਵਰਕ, ਦੁਪੱਟੇ ਪੂਰੇ ਹੈਵੀ ਹੈਵੀ ਇਹਨਾਂ ਨਾਲ।
ਆ ਵੀ ਦੇਖੋ, ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ, ਰੰਗ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ, ਦੁਪੱਟੇ ਵੀ ਸੋਹਣੇ ਆ, ਰੇਟ ਵੀ ਸੋਹਣੇ ਆ। ਇਸ ਲਈ ਕਹਿੰਦੇ ਆ ਸਾਰਿਆਂ ਦੇ ਬਹੁਤ ਸਾਰੇ ਫਾਇਦੇ, ਛੇਤੀ ਛੇਤੀ ਆ ਜਾਓ ਇੱਥੇ ਤੁਸੀਂ।
ਆ ਲੋ, ਆਹ ਦੇਖੋ, ਆ ਵੀ ਆਈਟਮ ਬਹੁਤ ਪਿਆਰੀ ਆ ਜੀ, ਬਹੁਤ ਹੀ ਸੋਹਣੀ ਚੀਜ਼ ਆ। ਤੇ ਜਲਦੀ ਤੁਹਾਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਆਓ ਤੁਸੀਂ, ਫਾਇਦੇ ਕਰਾਓ ਆਪਣੇ। ਬਹੁਤ ਹੀ ਘੱਟ ਰੇਂਜਾਂ ਦੇ ਵਿੱਚ ਤੁਹਾਨੂੰ ਚੀਜ਼ਾਂ ਦੇ ਦਾਂਗੇ।
ਦੇਖੋ ਜੀ, ਸੂਟਾਂ ਦੇ ਵਿੱਚ ਤੁਹਾਡੇ ਫਾਇਦੇ ਕਰਤੇ। ਆਹ ਦੇਖੋ ਦਿੱਲੀ ਬੰਬੇ ਵਾਲੇ ਮਾਡਰਨ ਵਾਲੇ ਲਹਿੰਗੇ, ਆਹ ਲਹਿੰਗੇ ਵੀ ਤੁਹਾਨੂੰ ਅਸੀਂ ਇਦਾਂ ਦੇ ਲੈ ਕੇ ਦੇ ਦੇਣੇ ਆ। ਆਹ ਤੁਸੀਂ ਲੈਣੀਆਂ ਡਰੈਸ ਇਦਾਂ ਹੀ ਲੈਣੀ ਆ। ਆਹ ਦੇਖੋ, ਜੇ ਹਨਾ ਆਪਾਂ ਰੇਟ ਦੀ ਗੱਲ ਕਰ ਲਈਏ, ਬਾਜ਼ਾਰ 'ਚ ਇਹ 15-16 ਹਜ਼ਾਰ ਰੁਪਏ ਦੀ ਆ ਡਰੈਸ, ਅਸੀਂ ਤੁਹਾਨੂੰ 6200 ਰੁਪਏ ਦੀ ਦੇ ਦੇਣੀ ਆ। ਆਹ ਦੇਖੋ ਸ਼ਰਾਰੇ ਗਰਾਰੇ ਸੂਟ ਦੇਖੋ ਤਾਂ ਕਿੰਨਾ ਸੋਹਣਾ ਹੈਗਾ ਸਾਈਜ਼। ਆਹ ਜੈਕਟ ਦੇ ਨਾਲ ਤੁਸੀਂ ਡਰੈਸ ਲੈਣੀ ਆ, ਇਹ ਵੀ ਬਹੁਤ ਸੋਹਣੀ ਤੁਹਾਨੂੰ ਅਸੀਂ ਇੱਥੋਂ ਦੇ ਦੇਣੀ ਆ। ਆਹ ਦੇਖੋ ਸ਼ਰਾਰਿਆਂ ਗਰਾਰਿਆਂ ਤੇ ਪਲਾਜੋ ਸੂਟ ਤੇ ਕਿੰਨਾ ਸੋਹਣਾ ਕੰਮ ਆ। ਸਾਰਾ ਦੇਖੋ ਫਰੰਟ, ਘੇਰਾ ਦੇਖੋ, ਬਾਹਾਂ ਤੇ ਦੇਖੋ ਕਿੰਨੀ ਸੋਹਣੀ ਬਿਊਟੀ ਆ। ਫਿਰ ਪਹੁੰਚੇ ਦੇਖੋ, ਇਦਾਂ ਦੇ ਸੋਹਣੇ ਸੋਹਣੇ ਤੁਹਾਨੂੰ ਸੂਟ ਦੇ ਰਹੇ ਆ। ਆ ਜਿਹੜਾ ਬਾਜ਼ਾਰ 'ਚ ਤੁਸੀਂ 50,000 ਰੁਪਏ ਦਾ ਕੋਈ ਲਹਿੰਗਾ ਕਹਿੰਦਾ, ਕੋਈ 60,000 ਦਾ ਕਹਿੰਦਾ, ਉਹ ਗੱਲ ਸੁਣ ਲਓ ਮੇਰੀ, ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ। 10-10, 12-12 ਹਜ਼ਾਰ 'ਚ ਇਦਾਂ ਦੇ ਲਹਿੰਗੇ ਦੇਵਾਂਗੇ। ਹੁਣ ਮੁੰਡਿਆਂ ਦੇ ਫਾਇਦੇ ਵੀ ਕਰ ਦੇਣੇ ਆ। ਜੇ ਮੁੰਡੇ ਦਾ ਵਿਆਹ ਆ ਗਿਆ ਜਾਂ ਉਹਨੇ ਕਿਤੇ ਜਾਣਾ ਤੇ ਭਰਾ ਸਾਡੇ ਮਾਯੂਸ ਨਹੀਂ ਹੋਣਗੇ। ਆਹ ਜਿਹੜੇ ਕੋਟ ਪੈਂਟ ਬਾਜ਼ਾਰ 'ਚ 2 ਪੀਸ ਤੁਸੀਂ 12-12 ਹਜ਼ਾਰ ਦੇ ਲੈਂਦੇ ਹੋ, 14-14 ਹਜ਼ਾਰ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 'ਚ ਸਿਲਾਈ ਕਰਕੇ ਲੈ ਜਾਓ। ਆਹ 3 ਪੀਸ ਕੋਟ ਪੈਂਟ ਆ, 15,000, 17,000, 18-18 ਹਜ਼ਾਰ ਰੁਪਇਆ ਰੇਟ ਬਾਜ਼ਾਰ 'ਚ, ਸਾਡੇ ਕੋਲੋਂ 3760 'ਚ ਲੈ ਜਾਓ ਸਿਲਾਈ ਕਰਕੇ। ਕੁੜਤਾ ਪਜਾਮਾ ਬਾਜ਼ਾਰ 'ਚ 3000 ਰੁਪਏ ਦਾ ਮਿਲਦਾ, ਅਸੀਂ ਤੁਹਾਨੂੰ 1400 ਰੁਪਏ 'ਚ ਦਵਾਂਗੇ ਸਿਲਾਈ ਕਰਕੇ। 10,000 ਰੁਪਇਆ ਇਹਦਾ ਕਿਰਾਇਆ ਆ, 20,000 ਰੁਪਏ ਦੀ ਮੁੱਲ ਮਿਲਦੀ ਆ, ਸਾਡੇ ਕੋਲੋਂ ਸਿਰਫ 7000 ਰੁਪਏ ਦੀ ਲੈ ਜਾਓ। ਵੱਡੇ ਫਾਇਦੇ ਆ, ਵਿਆਹਾਂ ਸ਼ਾਦੀਆਂ 'ਚ ਖੁਸ਼ੀਆਂ ਭਰ ਦਿਆਂਗੇ। 1 ਲੱਖ ਵਾਲਾ ਕੱਪੜਾ 40,000 'ਚ ਦੇਵਾਂਗੇ, 2 ਵਾਲਾ 80,000 'ਚ ਦੇਵਾਂਗੇ। ਬਹੁਤ ਸਾਰਾ ਫਾਇਦਾ ਕਰਤਾ, ਛੇਤੀ ਪਹੁੰਚ ਜਾਓ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣ ਦਾ ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.